ਹਾਏ ਮੇਰਾ ਪੁੱਤ ਸੀ।
ਉਹਨਾਂ ਨੇ ਜਿੱਦ ਕੱਢੀ, ਲਾਈਨ ਤੇ ਚੜਾ ਕੇ ਚੱਲਦੀ ਸੀ। 11 ਕੇਵੀ ਦਾ ਕੰਮ ਵੀ ਬੰਦ ਸੀਗਾ, ਉਹਨਾਂ ਨੇ ਤਾਣ ਕੇ ਚੜਾਇਆ ਉਹਨੂੰ। ਬਹੁਤ ਮਾਵਾਂ ਦੇ ਪੁੱਤ ਲਏ ਇਹਨਾਂ ਨੇ, ਬਹੁਤ ਮਾਵਾਂ ਦੇ।
ਤੇ ਮੈਨੂੰ ਫੋਨ ਆਇਆ ਕਿ ਜਿਹੜੇ ਸਰਵਨ ਵਿੱਚ ਸਾਥੀ ਆ ਮਨਿੰਦਰ ਨਾਮ ਨੇ ਸਾਥੀ ਆ ਜਿਹੜੇ ਕੰਮ ਆਇਆ ਸਾਡਾ ਬਿਜਲੀ ਠੇਕਾ ਕੰਮ ਆਇਆ, ਉਹ ਭਾਗੋਵਾਲ ਪਿੰਡ ਦੇ ਰਹਿਣ ਵਾਲੇ ਆ। ਉਹਨਾਂ ਸਾਥੀ ਨਾਲ ਕਹਿੰਦੇ ਸੀ ਕਿ ਇਹ ਜਿਹੜਾ ਟਰਾਂਸਫਾਰਮ ਤੋਂ ਕਰੰਟ ਲੱਗਣ ਕਾਰਨ ਜਿਹੜਾ ਐਕਸੀਡੈਂਟ ਹੋ ਗਿਆ। ਤੇ ਜਿੱਥੇ ਤੱਕ ਅਸੀਂ ਪੁੱਛਗਿੱਛ ਕੀਤੀ ਸਾਰਿਆਂ ਤੋਂ, ਤੇ ਉਹਨਾਂ ਨੇ ਫਿਰ ਦੱਸਿਆ ਕਿ ਸਿਵਲ ਹਸਪੀਟਲ ਲੈ ਕੇ ਗਏ ਆ। ਅਸੀਂ ਇੱਥੇ ਆ ਕੇ ਦੇਖਿਆ ਤਾਂ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਸੀਗਾ ਡਾਕਟਰ ਵੱਲੋਂ। ਪਰ ਗੱਲ ਇਹ ਕੋਈ ਪਹਿਲਾ ਹਾਦਸਾ ਨਹੀਂ ਹੋਇਆ ਪੰਜਾਬ 'ਚ, ਤੁਹਾਨੂੰ ਵੀ ਪਤਾ ਆ, ਤੁਸੀਂ ਉਹ ਕਵਰੇਜ ਕਰਦੇ ਹੋ। ਇਹ ਕੋਈ ਪੰਜਾਬ 'ਚ ਪਹਿਲਾ ਹਾਦਸਾ ਨਹੀਂ ਹੋਇਆ ਕਿ ਠੇਕਾ ਕਾਮੇ ਦੀ ਮੌਤ ਹੋਈ ਹੋਵੇ, ਪਰ ਇਹ ਹਮੇਸ਼ਾ ਹੀ ਠੇਕਾ ਕਾਮੇ ਦੀ ਜਿਹੜੀ ਕਿ ਇਹ ਜਿਹੜੀ ਬਲੀ ਕਹਿ ਲਓ, ਬਲੀ ਚਾੜ੍ਹਦੇ ਆ ਇਹ ਠੇਕਾ ਕਾਮੇ ਦੀ। ਇਹ ਪੰਜਾਬ ਦੇ ਵਿੱਚ ਕੋਈ ਕਹਿ ਲਓ ਕਿ 450 ਦੇ ਕਰੀਬ ਨੌਜਵਾਨ ਮੁੰਡੇ ਮਤਲਬ ਕਹਿ ਲਓ ਕਿ ਹਾਦਸਾਗ੍ਰਸਤ ਹੋ ਗਏ, ਕਈਆਂ ਦੀਆਂ ਤਾਂ ਮੌਤਾਂ ਹੋ ਗਈਆਂ, ਕਈ ਅਪੰਗ ਹੋ ਕੇ ਬੈੱਡ 'ਤੇ ਪਏ ਆ, ਨਾ ਹੀ ਮੈਨੇਜਮੈਂਟ ਕੋਈ ਸਾਰ ਲੈਂਦੀ ਹੈ ਇਹਨਾਂ ਦੀ।
ਮੈਨੇਜਮੈਂਟ ਕੋਈ ਇਹਦੇ ਇੰਸ਼ੋਰੈਂਸ ਨਹੀਂ ਹੁੰਦੀ ਤੁਹਾਡੀ ਜਦੋਂ ਤੁਹਾਡੀ ਜੋਬ ਲੱਗਦੀ ਹੈ ਤਾਂ?
ਇੰਸ਼ੋਰੈਂਸ ਹੁੰਦੀ ਆ, ਕੰਪਨੀ ਦੀ ਹੁੰਦੀ ਆ। ਹੁਣ ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਆ, ਇੰਸ਼ੋਰੈਂਸ ਦੇ ਵਿੱਚ ਕੀ ਆ, ਉਹਦੇ ਜਿਹੜੀ ਇੰਸ਼ੋਰੈਂਸ ਕੰਪਨੀ ਦੀਆਂ ਪਾਲਿਸੀਆਂ ਨੇ ਉਹਦੇ ਵਿੱਚ ਜੇਕਰ ਹੁਣ ਜਿਵੇਂ ਆ ਸਾਥੀ ਦਾ ਐਕਸੀਡੈਂਟ ਹੋਇਆ, ਇਹ ਤਾਂ ਹੁਣ ਪੋਸਟਮਾਰਟਮ ਦੀ ਰਿਪੋਰਟ ਤੋਂ ਕਲੀਅਰ ਹੋਊਗਾ। ਦਿਸ ਸਾਨੂੰ ਵੀ ਰਿਹਾ ਆ ਕਿ ਕਰੰਟ ਲੱਗਾ ਆ ਸਾਥੀ ਨੂੰ, ਪਰ ਜਿਹੜੇ ਇੱਥੋਂ ਦੇ ਅਧਿਕਾਰੀ ਆ ਉਹ ਇਹ ਕਹਿ ਰਹੇ ਆ ਕਿ ਸਾਥੀ ਦਾ ਪੈਰ ਸਲਿੱਪ ਹੋ ਗਿਆ, ਉਹ ਤਾਂ ਗਿਰ ਗਿਆ। ਕਿਉਂਕਿ ਇਹੋ ਜਿਹੇ ਹਾਦਸੇ, ਇਹੋ ਜਿਹੇ ਸਲਿੱਪ ਅਸੀਂ ਰੋਜ਼, ਕਿਉਂਕਿ ਅਸੀਂ ਵੀ ਉਹਨਾਂ ਲਾਈਨਾਂ 'ਤੇ ਹੀ ਕੰਮ ਕਰਦੇ ਹਾਂ, ਸਾਡੇ ਵੀ ਪੈਰ ਸਲਿੱਪ ਹੁੰਦੇ ਆ, ਪਰ ਇਹੋ ਜਿਹਾ ਤਾਂ ਹੈ ਨਹੀਂ ਕਿ ਕਿਸੇ ਦੀ ਸਾਥੀ ਦੀ ਮੌਤ ਹੋ ਜੇ। ਪਰ ਇਹ ਜਿਹੜਾ ਹਾਦਸਾ ਹੋਇਆ ਆ ਇਹ ਬਹੁਤ ਹੀ ਕਹਿ ਲਓ ਕਿ ਦੁੱਖਦਾਇਕ ਹੋਇਆ ਪਰਿਵਾਰ ਵਾਸਤੇ ਵੀ, ਸਾਡੇ ਵਾਸਤੇ ਵੀ। ਸਾਡਾ ਭਰਾ ਸੀਗਾ, ਪਰਿਵਾਰ ਦਾ ਮੈਂਬਰ ਤਾਂ ਸੀਗਾ ਹੀ, ਸਾਰਾ ਪਰਿਵਾਰ ਇਹ 'ਤੇ ਡਿਪੈਂਡ ਸੀਗਾ। ਆਉਣ ਵਾਲੇ ਟਾਈਮ 'ਚ ਸਾਡਾ ਤਾਂ ਇਹ ਫੈਸਲਾ ਆ ਕਿ ਹੁਸ਼ਿਆਰਪੁਰ ਜ਼ਿਲ੍ਹੇ ਦਾ ਪੂਰੇ ਦਾ ਬਿਜਲੀ ਬੋਰਡ ਦਾ ਠੇਕਾ ਕਾਮਿਆਂ ਵੱਲੋਂ ਕੰਮ ਬੰਦ ਰਹੂਗਾ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ।
ਚਾਹੀਦਾ ਘਰਦਿਆਂ ਨੂੰ, ਤਾਂ ਜੋ ਸਾਰਾ ਕੁਝ ਕੰਪਲੀਟ ਹੋ ਸਕੇ।
ਹਾਂਜੀ ਸਰ।
ਇੱਦਾਂ ਦਾ ਕੁਝ ਹੋਣਾ, ਇੱਦਾਂ ਤੀਜੇ ਦਿਨ ਕੋਈ ਮਰਦਾ ਰਹੂਗਾ।
ਕੀ ਮੰਗ ਕਰਦੇ ਆ ਤੁਸੀਂ ਸਰਕਾਰ?
ਠੀਕ ਹੈ ਜੀ, ਜੇ ਤੀਜੇ ਦਿਨ ਕੋਈ ਮਰਦਾ ਰਹੂਗਾ, ਅਗਲਾ
ਠੀਕ ਹੈ ਜੀ।
ਭਾਈ ਇਹਦਾ 1.5 ਸਾਲ,
ਕਹੀ ਜਾਂਦਾ ਸੱਟ ਲੱਗ ਕੇ ਡਿੱਗਿਆ, ਜਦ ਕਿ ਸੱਟ ਲੱਗੀ ਹੋਵੇ ਬੰਦੇ ਮੂੰਹ ਤੇ ਸੱਟ ਲੱਗੂ, ਪਿੱਛੇ ਸੱਟ ਲੱਗੂ, ਕਿਤੇ ਤਾਂ ਸੱਟ ਲੱਗੀ ਹੋਊਗੀ।
ਅੱਛਾ ਜੀ।
ਬੰਦਾ ਗਿਆ, ਹੁਣ ਜੋ ਮਰਜ਼ੀ ਝੂਠ ਬੋਲੀ ਜਾਣਾ ਇਹ।
1.5 ਸਾਲ, 1.5 ਸਾਲ ਫਾਦਰ ਸਾਹਿਬ ਦੀ ਅੱਜ ਤੋਂ 2-3 ਸਾਲ ਪਹਿਲਾਂ ਉਹਦੀ ਡੈਥ ਹੋ ਗਈ ਸੀ। ਫਾਦਰ ਸਾਹਿਬ ਦੀ, ਸਾਡੇ ਭਰਾ ਦੀ ਸਾਡੀ ਪਹਿਲਾਂ ਡੈਥ ਹੋ ਗਈ ਸੀਗੀ।
ਇਹ ਤਾਂ ਇਸ ਵੇਲੇ ਆਪਣਾ ਪੱਲਾ ਝਾੜੀ ਜਾਂਦੇ ਆ ਨਾ ਜੀ, ਇਹ ਪਤਾ ਤਾਂ ਸਾਰੇ ਦੁਨੀਆ ਨੂੰ ਲੱਗਦਾ ਜਿਸ ਵੇਲੇ ਜਿਨ੍ਹਾਂ ਦੇ ਚੱਲ ਜਾਂਦਾ ਆ। ਕੋਈ ਝੂਠ ਬੋਲ ਕੇ ਤਾਂ ਕੁਝ ਮਿਲਣਾ ਨਹੀਂਗਾ। ਕਿਉਂ ਜੇ ਮੀਂਹ ਦੇ ਵਿੱਚ ਕੋਈ ਸੇਫਟੀ ਤਾਂ ਹੋਣੀ ਚਾਹੀਦੀ ਨਾ ਬੰਦੇ ਦੇ ਕੋਲ, ਕੋਈ ਗਲਵਜ਼ ਹੋਣੇ ਚਾਹੀਦੇ ਉਹਦੇ ਹੱਥਾਂ 'ਚ ਪਾਉਣੇ ਨੂੰ।
ਠੀਕ ਹੈ ਜੀ।
ਸਰ ਇੱਦਾਂ ਜੀ, ਟਰਾਂਸਫਾਰਮ ਦਾ ਫਿਊਜ਼ ਉੜਿਆ ਸੀਗਾ ਅਤੇ ਟਰਾਂਸਫਾਰਮ ਦਾ ਫਿਊਜ਼ ਲਾਉਣ ਕਰਕੇ ਪਹਿਲਾਂ ਤਾਂ ਮੈਂ ਇਹਨੂੰ ਕਿਹਾ, ਮਨਿੰਦਰ ਮੈਂ ਤੈਨੂੰ ਇੱਦਾਂ ਕਰਦਾ, ਮੈਂ ਤੈਨੂੰ ਪੌੜੀ ਲਿਆ ਕੇ ਦਿੰਦਾ, ਫਿਰ ਆਪਾਂ ਲਾ ਦਿੰਦਾ, ਮੈਂ ਚੜ੍ਹ ਕੇ ਲਾ ਦਿੰਦਾ ਤੈਨੂੰ। ਅਤੇ ਕਹਿੰਦਾ ਨਹੀਂ ਭਾਅ ਜੀ, ਤੁਸੀਂ ਇੱਦਾਂ ਕਰੋ ਵੀ ਮੈਨੂੰ ਫਿਊਜ਼ ਦਿਓ, ਮੈਂ ਲਾ ਦੇਣਾ। ਅਤੇ ਮੈਂ ਸੁੱਚ ਕੱਟਿਆ, ਕੱਟ ਕੇ ਮੈਂ ਗਲਵਜ਼ ਸੀਗੇ ਮੇਰੇ ਹੱਥਾਂ ਦੇ ਵਿੱਚ, ਗਲਵਜ਼ ਮੈਂ ਇੱਦਾਂ ਸਕੂਟਰ 'ਤੇ ਰੱਖਣ ਲੱਗਾ ਅਤੇ ਇਹ ਮੁੰਡਾ ਵੀ ਲਾਗੇ ਖੜ੍ਹਾ ਸੀਗਾ ਅਤੇ ਉਹ ਜਿੱਦਾਂ ਹੀ ਉੱਪਰੋਂ ਇਹ ਡਿੱਗਿਆ, ਇਹਨੇ ਰੋਡ ਕਿਹਾ, ਕਹਿੰਦਾ ਉੱਤੋਂ ਡਿੱਗ ਪਿਆ, ਦੇਖੀ ਭਾਅ ਜੀ। ਮੈਂ ਜਿੱਦਾਂ ਹੀ ਗਿਆ ਤਾਂ ਥੱਲੇ ਪਿਆ ਸੀਗਾ। ਮੈਨੂੰ ਇੰਨਾ ਨਹੀਂ ਪਤਾ ਵੀ ਉੱਪਰੋਂ ਕਰੰਟ ਲੱਗਾ, ਕੀ ਹੋਇਆ ਕੀ ਨਹੀਂ ਹੋਇਆ।
ਨਹੀਂ ਸਰ, ਕੋਈ ਕਰੰਟ ਦੀ ਆਵਾਜ਼ ਆਈ ਜਾਂ ਕੁਛ ਉਹਨੇ ਚੀਕ?
ਆਵਾਜ਼ ਕੁਛ ਨਹੀਂ ਆਈ ਜੀ।
ਹੂੰ।
ਹਾਂਜੀ, ਸੁੱਚ ਕੱਟਿਆ ਜੀ।
ਸੁੱਚ ਕੱਟਿਆ ਹੋਇਆ ਸੀਗਾ ਜੀ?
ਇਹ ਤਾਂ ਪਜਾਮਾ ਜਲਿਆ ਉਹਦਾ ਜੀ।
ਸਰ, ਜਿੱਦਾਂ ਮੌਕੇ ਦੀ ਕੰਡੀਸ਼ਨ ਦੱਸ ਰਹੇ ਆ ਕਿ ਕਹਿੰਦੇ ਆ ਕਿ ਉਹਨਾਂ ਦਾ ਪਜਾਮਾ ਜਲਿਆ ਹੋਇਆ ਸੀ, ਲੱਤ ਉਹਨਾਂ ਦੀ ਕਾਲੀ ਪਈ ਉਹ ਆ ਕਿ ਕਰੰਟ ਲੱਗਾ ਆ, ਕੋਈ ਇੱਦਾਂ ਦੀ ਤੁਹਾਨੂੰ ਨਹੀਂ ਲੱਗਾ ਕੁਛ?
ਝੂਠ ਬੋਲਦਾ ਇਹ। ਨਹੀਂ ਸਰ, ਮੈਨੂੰ ਨਹੀਂ ਕੁਛ ਵੀ ਲੱਗਾ ਐਵੇਂ। ਮੈਂ ਕਹਿੰਦਾ ਵੀ ਦੇਖਿਆ ਹੀ ਨਹੀਂ ਗਾ। ਮੈਂ ਜਿੱਦਾਂ ਸਕੂਟਰ 'ਤੇ ਗਲਵਜ਼ ਰੱਖਣ, ਹਾਲੇ ਵੀ ਉੱਥੇ ਹੀ ਪਏ ਹੋਣੇ, ਮੌਕਾ ਦੇਖ ਸਕਦੇ ਤੁਸੀਂ ਜਾ ਕੇ।
ਇਹ ਮੇਰਾ ਭਤੀਜਾ ਹੈ ਜੀ।
ਕੀ ਹੈ ਮਾਮਲਾ? ਅੱਛਾ ਜੀ।
ਇਹ ਪ੍ਰਾਈਵੇਟ ਇੱਥੇ ਨਾ ਕਿਸੇ ਠੇਕੇਦਾਰਾਂ ਲੱਗੇ ਹੋ, ਜਿੱਦਾਂ ਆਮ ਤੌਰ 'ਤੇ ਪੰਜਾਬ ਸਰਕਾਰ ਨੇ ਠੇਕੇ ਦੇ ਬੰਦੇ ਰੱਖੇ ਹੋ ਨਾ ਜੀ, ਉਹਨਾਂ ਨਾਲ ਲੱਗਾ ਸੀ ਇਹ। ਇਹ ਸਵੇਰੇ ਤਕਰੀਬਨ ਲਗਭਗ 9 ਵਜੇ ਦੇ ਕਰੀਬ ਕਹਿੰਦੇ ਠੇਕੇ ਨਾਲ ਕੋਈ ਸਰਕਾਰੀ ਜੇਈ ਸਾਹਿਬ ਸੀਗੇ ਤੇ ਇੱਕ ਤਾਂ ਹੋਰ ਸਰਕਾਰੀ ਮੁਲਾਜ਼ਮ ਕਿ ਇਹਨੂੰ ਨਾ ਖੰਭੇ 'ਤੇ ਚਾੜ੍ਹ ਦਿੱਤਾ ਉਹਨਾਂ ਨੇ, ਜਿਹੜਾ ਕਿ ਉਹ ਐਕਸੀਅਨ ਸਾਹਿਬ ਦਾ ਨਾ ਕੋਠੀ ਆ, ਉਹਦੇ ਮੂਹਰੇ ਟਰਾਂਸਫਾਰਮ ਆ ਜਿਹੜੇ ਬਿਜਲੀ ਬੋਰਡ 'ਚ ਇਸ ਵੇਲੇ ਮੌਜੂਦਾ ਆ, ਉੱਥੇ ਨੂੰ ਚੜ੍ਹ ਕੇ ਇਹਨੂੰ ਨਾ ਜੀ ਕਹਿੰਦੇ ਕਰੰਟ ਲੱਗ ਗਿਆ ਜੀ ਸਾਨੂੰ ਕਹਿੰਦੇ। ਤਾਂ ਜਿਹੜਾ ਜੇਈ ਆ ਇਸ ਵੇਲੇ ਉਹ ਸਾਨੂੰ ਕਹਿੰਦਾ ਵੀ ਇਹ ਡਿੱਗ ਪਿਆ। ਸਾਡੇ ਉਹ ਦੇਖਣੇ 'ਚ ਆਇਆ ਕਿ ਉਹ ਸਿਰਫ 4-5 ਫੁੱਟ ਉੱਚਾ ਆ ਜਿੱਥੇ ਕਿ ਟਰਾਂਸਫਾਰਮ ਸਾਰਾ।
ਇਹ ਘਟਨਾ ਕਿੱਥੇ ਦੀ ਹੈ ਜੀ ਇਹ?
ਘਟਨਾ ਹੁਸ਼ਿਆਰਪੁਰ ਦੀ ਆ, ਦਸ਼ਮੇਸ਼ ਨਗਰ ਮਹੱਲੇ ਦੀ ਆ।
ਹੁਸ਼ਿਆਰਪੁਰ ਕਿੱਥੇ? ਅੱਛਾ ਜੀ।
ਹਾਂਜੀ, ਉਹ ਤੋਂ ਡੈੱਡ ਬੋਡੀ ਤੋਂ ਨਾ ਸਾਫ਼ ਜ਼ਾਹਰ ਹੋ ਰਿਹਾ ਇਸ ਵੇਲੇ ਕਿ ਉਹਦਾ ਪਜਾਮਾ ਜਲਿਆ ਆ ਤੇ ਉਹਦੇ ਦਾਗ ਵੀ ਆ ਕਰੰਟ ਦਾ ਉਹਦੇ ਲੱਤ 'ਤੇ।
ਅੱਛਾ ਜੀ। ਤੇ ਮੁਲਾਜ਼ਮ ਕੀ ਕਹਿ ਰਹੇ ਬਿਜਲੀ ਬੋਰਡ ਦੇ ਜੀ?
ਮੁਲਾਜ਼ਮ ਬਿਜਲੀ ਬੋਰਡ ਦੇ ਇਹ ਕਹਿ ਰਹੇ, ਕਹਿੰਦੇ ਨਹੀਂ ਡਿੱਗਿਆ ਇਹ ਕਹਿੰਦੇ। ਤਾਂ ਬਾਅਦ 'ਚ ਅਸੀਂ ਜਿੱਲੇ ਹੁਣ ਉਹਨਾਂ ਨੂੰ ਪੁੱਛਿਆ ਤੇ ਕਦੀ ਉਹ ਕਹਿੰਦੇ ਡਿੱਗਿਆ, ਕਦੀ ਕਹਿੰਦੇ ਪਿੱਛੋਂ ਚੜੜ ਚੜੜ ਦੀ ਆਵਾਜ਼ ਆਈ ਆ ਇਹ। ਕਿਉਂਕਿ ਬੰਦਾ ਤਾਂ ਇਹਨਾਂ ਨੂੰ ਚਾਹੀਦਾ ਤਕਰੀਬਨ, ਗੱਲ ਸੁਣੋ ਇੱਧਰ ਮੇਰੀ, ਵੀ ਸਾਡਾ ਬੰਦਾ ਗਿਆ, ਇਹਨਾਂ ਦਾ ਥੋੜ੍ਹਾ ਗਿਆ। ਇਹ ਤਕਰੀਬਨ ਇੱਕ ਹਾਦਸਾ ਨਹੀਂ, ਜਿੰਨੇ ਕਿ ਪੰਜਾਬ ਵਿੱਚ ਬਹੁਤ ਜ਼ਿਆਦਾ ਪ੍ਰਾਈਵੇਟ ਬੰਦੇ ਆ। ਮੇਰੇ ਨੇੜੇ ਹੁਣ ਮਹਿੰਗੋਰ ਵਾਲੇ ਇੱਕ ਹਾਦਸਾ ਹੋ ਕੇ ਹਟਿਆ, ਜਿਹਦਾ ਕਿ ਹੱਥ ਕੱਟਿਆ ਗਿਆ, ਉਹਦੇ ਪੈਰ ਵੀ ਕੱਟੇ ਗਏ ਤਕਰੀਬਨ ਦੋਨੇ। ਬਸੀ ਹਾਦਸਾ ਹੋ ਗਿਆ, ਅੱਜ ਸਾਡੇ ਨਾਲ ਇਹ ਹਾਦਸਾ ਹੋ ਗਿਆ। ਇਹ ਕਿੰਨੀ ਕੁ ਵਾਰੀ ਝੂਠ ਬੋਲੀ ਜਾਣਗੇ ਮੁਲਾਜ਼ਮ ਇਹ ਜਿਹੜੇ, ਕਿਉਂਕਿ ਕਿੱਲ ਤਾਂ ਸਾਡਾ ਗਿਆ, ਇਹਨਾਂ ਦਾ ਥੋੜ੍ਹਾ ਕੁਛ ਗਿਆ। ਇਹ ਇਸ ਵੇਲੇ ਸਾਰੇ ਆਪਣਾ ਬਚਾਅ ਕਰਦੇ ਆ, ਇਹ ਜਿੰਨੇ ਵੀ ਮਹਿਕਮੇ ਵਾਲੇ ਆ। ਤੇ ਉਹਦੇ ਵਿੱਚ ਸਾਨੂੰ ਤਾਂ ਇਨਸਾਫ ਚਾਹੀਦਾ ਭਾਜੀ। ਅਸੀਂ ਤਾਂ ਇਹ ਕਹਿੰਦੇ ਵੀ ਇੱਕ ਜੇਈ ਸਾਹਿਬ ਨੂੰ ਪਹਿਲਾਂ ਕੀ ਲਾਈਨ ਸ਼ਾਰਟ ਕਰ ਲੈਣੀ ਚਾਹੀਦੀ ਜੇ ਉਹ 'ਚ ਪਤਾ ਸੀ ਕਰੰਟ ਆਇਆ ਤਾਂ।
ਮੀਂਹ ਦੇ ਵਿੱਚ ਚੜ੍ਹਨਾ ਕਿੰਨਾ ਐਮਰਜੈਂਸੀ ਸੀਗੀ, ਇਹ ਤੁਸੀਂ ਦੱਸੋ ਜੀ।
ਉਹ ਭਾਜੀ ਐਮਰਜੈਂਸੀ ਤਾਂ ਨਹੀਂ, ਆਪ ਹੀ ਐਕਸੀ ਸਾਹਿਬ ਦੀ ਕੋਠੀ ਆ, ਉਹਦੇ ਮੂਹਰੇ ਟਰਾਂਸਫਾਰਮ ਆ। ਉਹ ਐਕਸੀ ਸਾਹਿਬ ਦਾ ਮੁੰਡਾ ਥੋੜ੍ਹਾ ਗਿਆ, ਮੁੰਡਾ ਸਾਡਾ ਗਿਆ ਭਤੀਜਾ, ਇਹਨਾਂ ਦਾ ਕੁਛ ਨਹੀਂ ਗਿਆ ਇਹਨਾਂ ਦਾ।
ਇਹ ਤਾਂ ਇਸ ਵੇਲੇ ਸਭ ਆਪਣੇ ਦਫ਼ਤਰਾਂ 'ਚ ਮੌਜਾਂ ਮਾਣਦੇ ਆ, ਜਿਨ੍ਹਾਂ ਦਾ ਗਿਆ ਉਹ ਦਫ਼ਤਰ ਉੱਥੇ ਜਿਹੜੇ ਹਸਪੀਟਲ ਦੇ ਮਾਰ ਰਹੇ ਆ ਇਸ ਵੇਲੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਅਸੀਂ ਇਹ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ।